ਡੈਰੀਆਂ 1992 ਦੀਆਂ ਬਣੀਆਂ, ਅੱਜ ਤੱਕ ਤਾਂ ਗੋਇਆ ਗਿਰਿਆ ਨਹੀਂ ਇੱਥੇ ਆ ਕੇ। ਅੱਜ ਤੱਕ ਤਾਂ ਡੈਰੀਆਂ ਦਾ ਗੋਇਆ ਇੱਥੇ ਆਇਆ ਨਹੀਂ, ਹੁਣ ਕਿਵੇਂ ਆ ਰਿਹਾ?
ਮੇਅਰ ਸਾਹਿਬ ਦੇ ਘਰ ਦੇ ਬਾਹਰ, ਮੇਅਰ ਸਾਹਿਬ ਦੇ ਸਕੂਲ ਦੇ ਬਾਹਰ ਬਣਾਉਂਦੇ, ਉੱਥੇ ਕਿਉਂ ਨਹੀਂ ਬਣਾਇਆ? ਕੀ ਮੰਦਿਰ ਦੇ ਬਾਹਰ ਹੀ ਡੱਬ ਬਣਾਉਣਾ ਸੀ ਇਹਨਾਂ ਨੇ ਵੀ ਮੰਦਿਰ ਦੀ ਮਰਿਆਦਾ ਖਤਮ ਕਰਨ ਵਾਸਤੇ?
ਰੰਜਿਸ਼ ਹਿੰਦੂਆਂ ਨਾਲ ਇਹਨਾਂ ਦੀ ਸ਼ੁਰੂ ਤੋਂ ਹੀ ਹੈ, ਇਹ ਪਾਰਟੀ ਹਿੰਦੂ ਵਿਰੋਧੀ ਹੈ।
ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹੋ?
ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹਾਂ, ਖੁੱਲ੍ਹ ਕੇ ਕਰ ਰਹੇ ਹਾਂ। ਹਿੰਦੂ ਵਿਰੋਧੀ ਸਰਕਾਰ ਹੈ, ਹਿੰਦੂ ਵਿਰੋਧੀ ਪਾਰਟੀ ਹੈ।
ਆਪਣੀ ਮਨੋਕਾਮਨਾ ਲੈ ਕੇ ਆਂਦੇ ਵੀ ਇਹ ਸ਼ਨੀਦੇਵ ਜੀ ਸਾਡੇ ਤੇ ਕਿਰਪਾ ਬਣਾਈ ਰੱਖੇ, ਮਗਰ ਨਿਗਮ ਦੇ ਅਧਿਕਾਰੀ ਉਹ ਨਹੀਂ ਚਾਹੁੰਦੇ ਵੀ ਇਹਨਾਂ ਦੀ ਕਿਰਪਾ ਨਾ ਬਣੇ, ਇਹਨਾਂ ਦੀ ਕੁਦ੍ਰਿਸ਼ਟੀ ਪਵੇ ਇਹਨਾਂ ਤੇ।
15 ਦਿਨ ਹੋ ਗਏ, ਕੀ ਕਰੀਏ? ਰੋਜ਼ ਪਾਣੀ ਕੱਢ ਕੱਢ, ਗੰਦ ਕੱਢ ਕੱਢ ਪੈਰਾਂ ਤੇ ਛਾਲੇ ਹੋ ਗਏ ਆ। ਦੇਖੋ, ਪੈਰਾਂ ਤੇ ਛਾਲੇ ਹੋਏ ਪਏ, 15 ਦਿਨ ਹੋ ਗਏ ਰੋਜ਼ ਸਫਾਈ ਕਰਦਾ ਪਿਆ।
ਕਿਸੇ ਮੰਦਿਰ ਦੇ ਬਾਹਰ ਗੋਹਾ ਏਦਾਂ ਪਿਆ ਹੁੰਦਾ ਹੈ? ਕਿਸੇ ਹੋਰ ਧਾਰਮਿਕ ਸਥਾਨ ਦੇ ਬਾਹਰ ਦਿਖਾ ਦਿਓ ਗੋਹਾ ਪਿਆ ਹੁੰਦਾ ਹੈ?
ਮੰਦਰਾਂ ਦੇ ਬਾਹਰ ਸਫਾਈ ਨਹੀਂ ਕਰਨੀ, ਗੁਰੂ ਘਰਾਂ ਦੇ ਬਾਹਰ ਨਹੀਂ ਕਰਨੀ ਤਾਂ ਕਿੱਥੇ ਕਰਨੀ ਇਹਨਾਂ ਨੇ? ਆਪਣੇ ਘਰਾਂ ਦੇ ਬਾਹਰ ਕਰਾਣੀ ਹੈ ਇਹਨਾਂ ਨੇ? ਆਪਣੇ ਘਰ ਦੇ ਬਾਹਰ ਤਾਂ ਦੋ ਦੋ ਸਫਾਈ ਕਰਮਚਾਰੀ ਖੜੇ ਕੀਤੇ ਹੋਏ, ਇੱਦਾਂ ਝਾੜੂ ਲੈ ਕੇ ਖੜੇ ਨੇ ਬਸ। ਡੱਕਾ ਗਿਰ ਗਿਆ, ਚਲੋ ਸਫਾਈ, ਮਿੱਟੀ ਗਿਰ ਗਈ, ਚਲੋ ਸਫਾਈ। ਇੱਥੇ ਕੌਣ ਕਰੇਗਾ ਸਫਾਈ?
ਮਾਨਯੋਗ MLA ਸਾਹਿਬ ਨੂੰ ਸਾਡੇ ਵਰਗੇ ਭਰਾਵਾਂ ਨੇ ਵੋਟਾਂ ਪਾ ਕੇ ਜਿਤਾਇਆ ਹੈ, ਤੇ ਕਾਹਦੇ ਵਾਸਤੇ? ਸਮੱਸਿਆਵਾਂ ਹੱਲ ਕਰਨ ਵਾਸਤੇ। ਤੇ ਇਹ ਸਮੱਸਿਆ ਹੱਲ ਨਹੀਂ ਹੁੰਦੀ, ਫਿਰ ਕਿੱਦਾਂ ਹੋਊਗਾ?
ਤੇ ਇਹ ਕ੍ਰੇਨ ਕਿਹਦੇ ਵੱਲੋਂ ਮੰਗਾਈ ਗਈ ਹੈ?
ਕ੍ਰੇਨ ਹੁਣ ਸਾਨੂੰ ਨਹੀਂ ਪਤਾ ਵੀ ਤੁਹਾਡਾ, ਮੈਂ ਮੀਡੀਆ ਦਾ ਸਹਿਯੋਗ ਕਰਦਾ ਬਹੁਤ ਬਹੁਤ, ਜਿੰਨੀ ਵੀ ਮੀਡੀਆ ਆਈ ਉਹਨਾਂ ਦਾ ਧੰਨਵਾਦ ਕਰਦਾ। ਕੀ ਪਤਾ ਤੁਹਾਡੇ ਵਰਗੇ ਭਰਾ ਨੇ ਕਿਸੇ ਅਫਸਰ ਨੂੰ ਫੋਨ ਕਰਤਾ ਹੋਣਾ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਤਾਜਪੁਰ ਰੋਡ ਦੀਆਂ। ਤਾਜਪੁਰ ਰੋਡ ਦੇ ਉੱਤੇ ਸ਼ਨੀ ਮੰਦਿਰ ਦੇ ਸਾਹਮਣੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਔਰ ਇਸ ਧਰਨਾ ਪ੍ਰਦਰਸ਼ਨ ਦੇ ਵਿੱਚ ਮੰਦਿਰ ਕਮੇਟੀ ਦੇ ਜਿਹੜੇ ਲੋਕ ਨੇ ਉਹ ਬੈਠੇ ਨੇ, ਦੁਖੀ ਨੇ ਕਿ ਡੈਰੀ ਵਾਲਿਆਂ ਵੱਲੋਂ ਜਿਹੜਾ ਗੋਹੇ ਦਾ ਢੇਰ ਮੰਦਿਰ ਦੇ ਸਾਹਮਣੇ ਲਗਾਇਆ ਗਿਆ ਹੈਗਾ, ਉਸ ਕਾਰਨ ਸ਼ਰਧਾਲੂਆਂ ਨੂੰ ਕਾਫੀ ਦਿੱਕਤ ਆ ਰਹੀ ਹੈ। ਇਸ ਵਕਤ ਤਾਜਪੁਰ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਸੜਕ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਜਾਮ ਕਰ ਦਿੱਤੀ ਗਈ ਹੈ ਔਰ ਆਵਾਜਾਈ ਤੁਸੀਂ ਦੇਖ ਸਕਦੇ ਹੋ, ਇੱਕ ਸੜਕ ਪੂਰੀ ਜਾਮ ਹੋਣ ਕਰਕੇ ਸਿਰਫ ਵਨ ਵੇ ਟ੍ਰੈਫਿਕ ਚੱਲ ਰਹੀ ਹੈਗੀ ਔਰ ਵਨ ਵੇ ਟ੍ਰੈਫਿਕ ਚੱਲਣ ਦੇ ਕਾਰਨ ਜਿਹੜੀ ਹੈ ਲੋਕਾਂ ਨੂੰ ਸਮੱਸਿਆ ਆ ਰਹੀ ਹੈ। ਔਰ ਦੂਸਰੇ ਪਾਸੇ ਸੜਕ ਦੇ ਉੱਤੇ ਸ਼ਨੀ ਮੰਦਿਰ ਦੇ ਜਿਹੜੇ ਕਮੇਟੀ ਦੇ ਮੈਂਬਰ ਨੇ ਉਹ ਜਾਮ ਇੱਥੇ ਕਰਕੇ ਬੈਠੇ ਹੋਏ ਨੇ ਟ੍ਰੈਫਿਕ ਔਰ ਧਰਨਾ ਲਗਾ ਕੇ ਬੈਠੇ ਹੋਏ ਨੇ, ਮੰਗ ਕਰ ਰਹੇ ਨੇ ਕਿ ਗੋਹੇ ਦੇ ਢੇਰ ਨੂੰ ਹਟਾਇਆ ਜਾਵੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਕੀ ਉਹਨਾਂ ਦੀਆਂ ਮੰਗਾਂ ਨੇ ਔਰ ਕੀ ਤਕਲੀਫ ਉਹਨਾਂ ਨੂੰ ਆ ਰਹੀ ਹੈ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਕੀ ਪ੍ਰੋਬਲਮ ਆ ਰਹੀ ਹੈ ਔਰ ਬਾਹਰ ਧਰਨਾ ਲਾਉਣ ਦਾ ਕਾਰਨ ਕੀ ਹੈ?
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੇਰਾ ਨਾਮ ਮੁਕੇਸ਼ ਖੁਰਾਣਾ ਹੈ, ਮੈਂ ਸ਼ਨੀ ਮੰਦਿਰ ਦਾ ਅਧਿਅਕਸ਼ ਹਾਂ। 15-20 ਦਿਨ ਤੋਂ ਇੱਥੇ ਗੋਹਾ ਸਿੱਟਿਆ ਜਾ ਰਿਹਾ ਵਾ, ਜਾਣਬੁੱਝ ਕੇ ਮੰਦਿਰ ਦੀ ਮਰਿਆਦਾ ਖਰਾਬ ਕੀਤੀ ਜਾ ਰਹੀ ਹੈ, ਸਾਡੀ ਧਾਰਮਿਕ ਆਸਥਾ ਨੂੰ ਠੇਸ ਪਹੁੰਚਾਈ ਜਾ ਰਹੀ ਹੈ। ਬਾਰ-ਬਾਰ ਕੰਪਲੇਂਟਾਂ ਕਰਨ ਤੋਂ ਬਾਅਦ ਆਖਰਕਾਰ ਸਾਨੂੰ ਅੱਜ ਧਰਨਾ ਲਾਉਣਾ ਪਿਆ।
ਧਰਨਾ ਸਿਰਫ ਡੈਰੀ ਮਾਲਕਾਂ ਦੇ ਵਿਰੁੱਧ ਹੈਗਾ ਜਾਂ ਕਿਸ ਚੀਜ਼
ਸਰਕਾਰ ਦੇ ਵਿਰੁੱਧ ਹੈ ਜੀ, ਸਰਕਾਰ ਦੇ। ਡੈਰੀ ਵਾਲੇ ਕਿਹੜਾ ਸਾਡੇ ਘਰੇ ਸੁੱਟ ਕੇ ਜਾਂਦੇ ਆ? ਇਹ ਸਰਕਾਰ ਸਿੱਟ ਰਹੀ ਹੈ ਜਾਣਬੁੱਝ ਕੇ, ਹਿੰਦੂ ਵਿਰੋਧੀ ਸਰਕਾਰ ਸਿੱਟ ਰਹੀ ਹੈ, ਗੈਰ ਸਨਾਤਨੀ ਸਰਕਾਰ ਸੁੱਟ ਰਹੀ ਹੈ।
ਨਹੀਂ, ਤੁਸੀਂ ਇਹ ਇਲਜ਼ਾਮ ਕਿਸ ਤਰ੍ਹਾਂ ਲਗਾ ਰਹੇ ਹੋ ਕਿ ਸਰਕਾਰ ਗੈਰ ਸਨਾਤਨੀ ਜਾਂ ਗੈਰ ਹਿੰਦੂ ਹੈ?
ਡੈਰੀਆਂ 1992 ਦੀਆਂ ਬਣੀਆਂ, ਅੱਜ ਤੱਕ ਤਾਂ ਗੋਹਾ ਖਿਰਿਆ ਨਹੀਂ ਇੱਥੇ ਆ ਕੇ, ਅੱਜ ਤੱਕ ਤਾਂ ਡੈਰੀਆਂ ਦਾ ਗੋਹਾ ਇੱਥੇ ਆਇਆ ਨਹੀਂ, ਹੁਣ ਕਿਵੇਂ ਆ ਰਿਹਾ ਫਿਰ?
ਤੇ ਤੁਹਾਡਾ ਇਲਜ਼ਾਮ ਕੀ ਹੈ, ਕੌਣ ਸਿੱਟ ਰਿਹਾ ਗੋਹਾ?
ਸਰਕਾਰ ਸਿੱਟ ਰਹੀ ਹੈ, ਸਰੇਆਮ ਕਹਿ ਰਿਹਾ, ਮੇਅਰ ਸਟਵਾ ਰਿਹਾ ਇੱਥੋਂ ਦਾ, ਇੱਥੋਂ ਦਾ ਕਾਰਪੋਰੇਸ਼ਨ ਦਾ ਕਮਿਸ਼ਨਰ ਸਟਾ ਰਿਹਾ।
ਨਹੀਂ, ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਨੇ Ludhiana ਦੇ ਜਿਹੜੇ ਮੈਡਮ ਨੇ, ਉਹਨਾਂ ਦੀ ਕੀ ਇੱਥੇ ਰੰਜਿਸ਼ ਹੈਗੀ ਹੈ, ਉਹ ਕਿਉਂ ਸਟਵਾਣਗੇ?
ਰੰਜਿਸ਼ ਹਿੰਦੂਆਂ ਨਾਲ ਇਹਨਾਂ ਦੀ ਸ਼ੁਰੂ ਤੋਂ ਹੀ ਹੈ, ਇਹ ਪਾਰਟੀ ਹਿੰਦੂ ਵਿਰੋਧੀ ਹੈ।
ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ
ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹਾਂ, ਖੁੱਲ੍ਹ ਕੇ ਕਰ ਰਹੇ ਹਾਂ। ਹਿੰਦੂ ਵਿਰੋਧੀ ਸਰਕਾਰ ਹੈ, ਹਿੰਦੂ ਵਿਰੋਧੀ ਪਾਰਟੀ ਹੈ।
ਤੁਹਾਡੀ ਮੇਅਰ ਮੈਮ ਨਾਲ ਜਾਂ ਇੱਥੇ ਜਿਹੜੇ MLA ਨੇ ਦਲਜੀਤ ਸਿੰਘ ਗਰੇਵਾਲ ਭੁੱਲਾ, ਉਹਨਾਂ ਨਾਲ ਗੱਲਬਾਤ ਹੋਈ?
ਮੈਂ ਉਹਨਾਂ ਨਾਲ ਗੱਲ ਕਿਉਂ ਕਰੂੰਗਾ ਜੇ ਅਫਸਰਾਂ ਨਾਲ ਗੱਲ ਹੋ ਰਹੀ ਹੈ? ਉਹ ਕਿਹੜਾ ਰੋਜ਼ ਲੰਘਦੇ ਨਹੀਂ, ਸਾਰਾ ਦਿਨ ਇੱਥੋਂ ਲੰਘਦੇ, ਦਿਹਾੜੀ ਚਾਰ ਵਾਰ ਲੰਘਦੇ, ਕੈਮਰੇ ਦਿਖਾ ਦਿੰਦਾ ਤੁਹਾਨੂੰ ਮੈਂ। ਉਹਨਾਂ ਨੂੰ ਨਹੀਂ ਦਿਖਦਾ ਗੰਦ ਪਿਆ ਮੰਦਰ ਦੇ ਬਾਹਰ? ਕਿਉਂਕਿ ਹਿੰਦੂ ਨਹੀਂ ਹੈ, ਸਨਾਤਨੀ ਨਹੀਂ ਹੈ, ਸਨਾਤਨ ਪ੍ਰੇਮੀ ਨਹੀਂ ਹੈ।
ਨਹੀਂ, ਐਡਾ ਵੱਡਾ ਇਲਜ਼ਾਮ ਕਿਉਂ, ਕਾਰਨ ਕੀ ਹੈ ਇਹਦੇ ਪਿੱਛੇ?
ਜਦੋਂ ਕਿਸੇ ਹੋਰ ਧਰਮ ਦੀ ਗੱਲ ਆਂਦੀ ਆ, ਉਦੋਂ ਝਾੜੂ ਪੋਚਾ ਲੈ ਕੇ ਤੁਰ ਪੈਂਦੇ ਆ। ਇੱਥੇ 15 ਦਿਨ ਤੋਂ ਰੋਜ਼ ਕੰਪਲੇਂਟਾਂ ਕਰ ਰਹੇ, ਕੀ ਗੱਲ ਦਿਖਦਾ ਨਹੀਂ? ਅੰਨੇ ਹੋ ਕੇ ਲੰਘ ਰਹੇ ਨੇ ਇੱਥੇ ਲੋਕ।
ਅਫਸਰ ਸਾਹਿਬਾਨ ਕੀ ਕਹਿ ਰਹੇ ਹੈ?
ਅਫਸਰ ਸਾਹਿਬਾਨ ਆਉਂਦੇ ਨੇ, ਥੋੜਾ ਜਿਹਾ ਝਾੜੂ ਲਾਉਂਦੇ ਨੇ, ਨਿਕਲ ਜਾਂਦੇ ਨੇ।
ਤੇ ਅੱਜ ਧਰਨਾ ਲਗਾਉਣ ਦਾ ਕੀ ਕਾਰਨ ਰਿਹਾ?
ਹੁਣ 15 ਦਿਨ ਹੋ ਗਏ, ਕੀ ਕਰੀਏ? ਰੋਜ਼ ਪਾਣੀ ਕੱਢ ਕੱਢ, ਗੰਦ ਕੱਢ ਕੱਢ ਪੈਰਾਂ ਤੇ ਛਾਲੇ ਹੋ ਗਏ ਆ। ਦੇਖੋ, ਪੈਰਾਂ ਤੇ ਛਾਲੇ ਹੋਏ ਪਏ, 15 ਦਿਨ ਹੋ ਗਏ ਰੋਜ਼ ਸਫਾਈ ਕਰਦਾ ਪਿਆ। ਕਿੰਨਾ ਕਰ ਲਵਾਂ? ਆਖਰ ਮਰਨਾ ਥੋੜੀ ਹੈ, ਆਖਰਕਾਰ ਤਾਂ ਜਗਾਉਣਾ ਪੈਣਾ ਸਰਕਾਰ ਨੂੰ ਵੀ ਧਰਨਾ ਹੀ ਹੈ, ਅੰਡ ਤੇ ਧਰਨਾ।
ਮੈਂ ਚਾਹੂੰਗਾ ਇੱਕ ਵਾਰ ਫਿਰ ਮੈਂ ਤੁਹਾਨੂੰ ਇਹਨਾਂ ਦੇ ਜਿਹੜੇ ਪੈਰ ਨੇ ਉਹ ਦਿਖਾ ਦਿੰਦਾ।
ਪੈਰਾਂ ਦੇ ਛਾਲੇ ਹੋ ਗਏ, ਰੋਜ਼ ਸਫਾਈ ਕਰਦਾ ਆ ਕੇ,
ਵਾਕਈ ਪੈਰਾਂ ਦੇ ਉੱਤੇ ਛਾਲੇ ਹੋਏ ਹੋਏ ਨੇ, ਇਹ ਛਾਲੇ ਜਿਹੜੇ ਨਿਸ਼ਾਨ ਨੇ।
ਰੋਜ਼ ਮੈਂ ਸਫਾਈ ਕਰਦਾ, ਰੋਜ਼ ਆ ਕੇ ਗੋਹੇ ਦੇ ਵਿੱਚ ਵੜਦਾ, ਰੋਜ਼ ਸਫਾਈ ਕਰਦਾ, ਮੇਰੇ ਪੈਰਾਂ ਤੇ ਛਾਲੇ ਹੋਏ ਪਏ ਨੇ। ਮੈਂ ਕਿਉਂ ਨਾ ਕਹਾਂ ਹਿੰਦੂ ਵਿਰੋਧੀ ਨੇ ਇਹ? ਕਿਉਂ ਨਹੀਂ ਇਹਨਾਂ ਦੇ ਸਫਾਈ ਕਰਮਚਾਰੀ ਰੋਜ਼ ਆਉਂਦੇ ਇੱਥੇ? ਦੱਸੋ ਮੈਨੂੰ। ਮੰਦਰਾਂ ਦੇ ਬਾਹਰ ਸਫਾਈ ਨਹੀਂ ਕਰਨੀ, ਗੁਰੂ ਘਰਾਂ ਦੇ ਬਾਹਰ ਨਹੀਂ ਕਰਨੀ, ਤਾਂ ਕਿੱਥੇ ਕਰਨੀ ਇਹਨਾਂ ਨੇ? ਆਪਣੇ ਘਰਾਂ ਦੇ ਬਾਹਰ ਕਰਾਣੀ ਹੈ ਇਹਨਾਂ ਨੇ? ਆਪਣੇ ਘਰ ਦੇ ਬਾਹਰ ਤਾਂ ਦੋ ਦੋ ਸਫਾਈ ਕਰਮਚਾਰੀ ਖੜੇ ਕੀਤੇ ਹੋਏ, ਇੱਦਾਂ ਝਾੜੂ ਲੈ ਕੇ ਖੜੇ ਨੇ, ਬਸ ਡੱਕਾ ਗਿਰ ਗਿਆ ਚਲੋ ਸਫਾਈ, ਮਿੱਟੀ ਗਿਰ ਗਈ ਚਲੋ ਸਫਾਈ। ਇੱਥੇ ਕੌਣ ਕਰੇਗਾ ਸਫਾਈ?
ਤੇ ਇੱਕ ਚੀਜ਼ ਬਿਲਕੁਲ ਸਾਫ਼ ਕਰ ਦਿਓ ਕਿ ਧਰਨਾ ਆਮ ਆਦਮੀ ਪਾਰਟੀ ਔਰ ਕਾਰਪੋਰੇਸ਼ਨ ਦੇ ਖਿਲਾਫ ਹੈ, ਲੋਕਾਂ ਨੂੰ ਤਕਲੀਫ ਕਿਉਂ ਦਿੱਤੀ ਜਾ ਰਹੀ ਹੈ? ਇੱਕ ਸੜਕ ਪੂਰੀ ਤਰ੍ਹਾਂ ਬੰਦ ਹੋ ਗਈ
ਇੱਕ ਰੋਡ ਬੰਦ ਕੀਤਾ, ਇੱਕ ਲੋਕਾਂ ਲਈ ਛੱਡਿਆ ਹੋਇਆ, ਜਨਤਾ ਆਪਣੇ ਘਰਾਂ ਨੂੰ ਜਾਵੇ। ਜੇ ਚਾਹੀਏ ਤਾਂ ਦੋਨੇ ਬੰਦ ਕਰ ਸਕਦੇ ਹਾਂ, ਪਰ ਨਹੀਂ ਕਰਨਾ ਚਾਹੁੰਦੇ। ਲੋਕਾਂ ਨੂੰ ਨਹੀਂ, ਸਰਕਾਰ ਨੂੰ ਜਗਾਉਣਾ, ਝਾੜੂ ਛਾਪ ਸਰਕਾਰ ਨੂੰ ਜਗਾਉਣਾ।
ਤੇ ਸਰਕਾਰ ਹੁਣ ਰਾਤ ਵੇਲੇ ਨਾ ਅਫਸਰ ਹੋਣਗੇ ਨਾ। ਮੰਦਰ ਕਮੇਟੀ ਦੇ ਮੈਂਬਰਾਂ ਵੱਲੋਂ ਸਨਾਤਨ ਵਿਰੋਧੀ ਸਰਕਾਰ ਕਹੀ ਜਾ ਰਹੀ ਹੈ ਔਰ ਸ਼ਨੀ ਮੰਦਰ ਦੀਆਂ ਤਸਵੀਰਾਂ ਨੇ ਸਾਹਮਣੇ। ਸ਼ਨੀ ਮੰਦਿਰ ਹੈ, ਅਖਿਲ ਭਾਰਤੀ ਸਨਾਤਨ ਰਕਸ਼ਾ ਅਖਾੜਾ ਔਰ ਸ਼੍ਰੀ ਸ਼ਨੀ ਦੇਵ ਮੰਦਿਰ ਹੈਗਾ।
ਅੱਜ ਮੰਗਲਵਾਰ ਦਾ ਦਿਨ ਹੈ ਔਰ ਕਹਿੰਦੇ ਨੇ ਕਿ ਮੰਗਲਵਾਰ ਜਿਹੜਾ ਹੈਗਾ ਪਵਨ ਪੁੱਤਰ ਬਜਰੰਗਬਲੀ ਦਾ ਦਿਨ ਹੁੰਦਾ ਹੈ ਔਰ ਖਾਸ ਕਰ ਬਜਰੰਗਬਲੀ ਨੂੰ ਸ਼ਨੀ ਦੇਵ ਦੇ ਨਾਲ ਵੀ ਜੋੜ ਕੇ ਦੇਖਿਆ ਜਾਂਦਾ ਹੈਗਾ। ਸ਼ਰਧਾਲੂ ਮੰਗਲਵਾਰ ਨੂੰ ਖਾਸ ਕਰ ਮੰਦਿਰ ਜ਼ਰੂਰ ਮੱਥਾ ਟੇਕਣ ਪਹੁੰਚਦੇ ਨੇ। ਇੱਥੇ ਤੁਹਾਨੂੰ ਤਸਵੀਰਾਂ ਦਿਖਾ ਦਵਾਂ ਕਿ ਇਹ ਮੰਦਿਰ ਦਾ ਗੇਟ ਹੈਗਾ ਔਰ ਮੰਦਿਰ ਦੇ ਗੇਟ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਗੋਹੇ ਦਾ ਢੇਰ ਲੱਗਿਆ ਹੋਇਆ ਹੈ। ਜਿਸ ਤਰ੍ਹਾਂ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਕਿ ਲੁਧਿਆਣੇ ਦਾ ਮੇਅਰ ਗੋਹੇ ਦਾ ਢੇਰ, ਯਾਨੀ ਕਿ ਇਹ ਜਿਹੜਾ ਗੋਹੇ ਦਾ ਢੇਰ ਲੱਗਿਆ ਹੋਇਆ, ਇਲਜ਼ਾਮ ਕਿਤੇ ਨਾ ਕਿਤੇ Ludhiana ਦੇ ਮੇਅਰ ਦੇ ਉੱਤੇ ਲਗਾਇਆ ਜਾ ਰਿਹਾ। Ludhiana ਦੇ ਮੇਅਰ ਦਾ ਕੀ ਇਸ ਦੇ ਵਿੱਚ ਇੰਟਰਸਟ ਹੋਏਗਾ, ਇਹ ਮੰਦਿਰ ਕਮੇਟੀ ਦੇ ਮੈਂਬਰ ਔਰ ਇੱਥੇ ਦੇ ਜਿਹੜੇ ਪ੍ਰਸ਼ਾਸਨਿਕ ਕੰਮਕਾਜ ਕਰਨ ਵਾਲੇ ਨੇ ਉਹ ਬਿਹਤਰ ਦੱਸ ਸਕਦੇ ਨੇ। ਲੇਕਿਨ ਤੁਸੀਂ ਇੱਥੇ ਲਗਾਤਾਰ ਹੁੰਦੀ ਹੋਈ ਨਾਅਰੇਬਾਜ਼ੀ ਦੇਖ ਸਕਦੇ ਹੋ, ਲਗਾਤਾਰ ਹੁੰਦੀ ਹੋਈ ਨਾਅਰੇਬਾਜ਼ੀ। ਇਹਦੇ ਪਿੱਛੇ ਕਾਰਨ ਇਹੀ ਹੈ ਕਿ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਸਰਕਾਰ ਨੂੰ ਜਗਾਉਣਾ ਹੈ, ਅਸੀਂ ਨਗਰ ਨਿਗਮ ਨੂੰ ਜਗਾਉਣਾ ਹੈ। ਨਾਅਰੇਬਾਜ਼ੀ ਨਾਲ ਨਗਰ ਨਿਗਮ ਜਾਗੇਗਾ?
ਪਹਿਲਾਂ ਤਾਂ ਤੁਹਾਨੂੰ ਜੈ ਸ਼੍ਰੀ ਰਾਮ, ਜੈ ਸ਼ਨੀਦੇਵ। ਦੇਖੋ ਜੀ, ਨਗਰ ਨਿਗਮ ਨੂੰ ਜਗਾਣਾ ਹੁੰਦਾ ਨਾ ਤੇ ਉਹ ਕਦੋਂ ਦਾ ਜਾਗ ਪੈਂਦਾ। 6:30 ਵਜੇ ਦਾ ਧਰਨਾ ਲੱਗਿਆ ਹੋਇਆ ਜੀ, 9 ਵੱਜ ਰਹੇ ਆ। ਅਸੀਂ ਉਸ ਅਧਿਕਾਰੀਆਂ ਨੂੰ ਜਗਾਉਣਾ ਚਾਹੁੰਦੇ ਆ ਜਿਹੜੇ ਕਰਪਟ ਹੈ, ਜਿਹੜੇ ਹਿੰਦੂ ਵਿਰੋਧੀ ਹੈ, ਸਾਡੇ ਮੰਦਰਾਂ ਦੇ ਵਿਰੋਧੀ ਹੈ, ਜਿਹੜੇ ਅਫਸਰ ਸਾਡੇ ਮੰਦਰਾਂ ਦੇ ਵਿਰੋਧੀ ਹੈ। ਸਾਡਾ ਪ੍ਰਾਚੀਨ ਮੰਦਿਰ ਹੈ ਜੀ, ਇੱਛਾ ਪੂਰਨ ਸ਼੍ਰੀ ਸ਼ਨੀਦੇਵ ਮੰਦਿਰ। ਹਜ਼ਾਰਾਂ ਦੀ ਤਾਦਾਦ ਤੇ ਲੋਕੀ ਸ਼ਨੀਵਾਰ ਨੂੰ ਇੱਥੇ ਮੱਥਾ ਟੇਕਦੇ, ਆਪਣੀ ਮਨੋਕਾਮਨਾ ਲੈ ਕੇ ਆਂਦੇ ਵੀ ਇਹ ਸ਼ਨੀਦੇਵ ਜੀ ਸਾਡੇ ਤੇ ਕਿਰਪਾ ਬਣਾਈ ਰੱਖੇ। ਮਗਰ ਨਿਗਮ ਦੇ ਅਧਿਕਾਰੀ ਉਹ ਨਹੀਂ ਚਾਹੁੰਦੇ ਵੀ ਇਹਨਾਂ ਦੀ ਕਿਰਪਾ ਨਾ ਬਣੇ, ਇਹਨਾਂ ਦੀ ਕੁਦ੍ਰਿਸ਼ਟੀ ਪਵੇ ਇਹਨਾਂ ਤੇ। ਤੇ ਠੀਕ ਹੈ, ਇਦਾਂ ਹੀ ਜਿਹੜੇ ਆਫੀਸਰ, ਨਗਰ ਨਿਗਮ ਦੇ ਅਫਸਰ ਵੱਡੇ, ਉਹ ਚਾਹੁੰਦੇ ਵੀ ਸ਼ਨੀਦੇਵ ਦੀ ਕੁਕ੍ਰਿਪਟੀ ਸਾਡੇ ਦਿਸ਼ਾ ਪਵੇ ਤੇ ਪਊਗੀ। ਜੇ ਉਸ ਦਾ ਦਰਬਾਰ, ਉਸ ਦਾ ਮੰਦਰ ਸਾਫ਼ ਨਹੀਂ ਰੱਖ ਸਕਦੇ ਨਗਰ ਨਿਗਮ, ਤੇ ਉਹਨਾਂ ਦਾ ਘਰ ਵੀ ਸਾਫ਼ ਨਹੀਂ ਰਹੂਗਾ। ਅਸੀਂ ਅੱਜ ਰੋ ਕੇ ਕਹਿ ਰਹੇ ਹਾਂ, ਲਗਾਤਾਰ 15-20 ਦਿਨ ਹੋ ਗਏ ਸਾਨੂੰ ਕਹਿੰਦੇ ਵੀ ਸਾਡੇ ਮੰਦਰ ਪ੍ਰਾਚੀਨ ਮੰਦਰ ਹੈ, ਇੱਕ ਇੱਕ ਰੁਪਈਆ ਮੰਦਰ ਦੇ ਸੇਵਕਾਂ ਦੇ ਰੁਪਈਆ ਲੱਗੇ ਇਸ ਮੰਦਰ ਦੇ ਨਿਰਮਾਣ ਵਾਸਤੇ ਤੇ ਮੰਦਰ ਦੀ ਖੂਬਸੂਰਤੀ ਕਰਨ ਵਾਸਤੇ, ਸ਼ਨੀਦੇਵ ਦਾ ਪ੍ਰਾਚੀਨ ਮੰਦਰ ਬਣਾਉਣ ਵਾਸਤੇ। ਮਗਰ ਲੋਕਾਂ ਦੀ ਭਾਵਨਾ ਨੂੰ, ਹਿੰਦੂਆਂ ਦੀ ਭਾਵਨਾ ਨੂੰ ਠੇਸ ਪਹੁੰਚਾਉਣ ਵਾਸਤੇ ਨਗਰ ਨਿਗਮ ਦਾ ਅਹਿਮ ਰੋਲ ਹੈ। ਇਹ ਗੰਦਗੀ ਦੇਖੋ, ਗੋਇਆ ਕਿਸੇ ਮੰਦਰ ਦੇ ਬਾਹਰ ਗੋਇਆ ਏਦਾਂ ਪਿਆ ਹੁੰਦਾ ਹੈ? ਕਿਸੇ ਹੋਰ ਧਾਰਮਿਕ ਸਥਾਨ ਦੇ ਬਾਹਰ ਦਿਖਾ ਦਿਓ, ਗੋਇਆ ਪਿਆ ਹੁੰਦਾ ਹੈ? ਆਹ ਦੇਖੋ ਕਿੱਦਾਂ ਗੋਇਆ। ਅੱਜ ਮੰਗਲਵਾਰ ਦਾ ਦਿਨ ਹੈ, ਕੀ ਜਨਤਾ, ਕੀ ਸੇਵਕ, ਕੀ ਸ਼ਰਧਾਲੂ ਆਪਣੇ ਗੰਦੇ ਗੋਹੇ ਦੇ ਪੈਰ ਲੈ ਕੇ ਮੰਦਰ 'ਚ ਜਾਊਗੀ?
ਤੁਸੀਂ ਨਗਰ ਨਿਗਮ ਨੂੰ ਤਾਂ ਨਿਸ਼ਾਨਾ ਬਣਾ ਸਕਦੇ ਹੋ, ਸਰਕਾਰ ਉੱਤੇ ਸਵਾਲ ਕਿਉਂ ਚੱਕਦੇ ਹੋ?
ਸਰਕਾਰ ਕਰਾਵਾਂਗੇ ਜੀ। ਨਗਰ ਨਿਗਮ ਕਿਹਦੇ ਅੰਦਰ ਆਉਂਦੇ ਜੀ? ਨਗਰ ਨਿਗਮ ਆਪ ਦੇ ਹੈ ਨਹੀਂ ਕੋਈ, ਨਗਰ ਨਿਗਮ ਸਰਕਾਰ ਦੇ ਅੰਦਰ ਹੀ ਆਂਦਾ ਨਾ, ਤੇ ਸਰਕਾਰ ਦੇ ਅੰਦਰ ਹੀ ਕਮੇਟੀਆਂ ਬਣਦੀਆਂ ਨੇ ਨਗਰ ਨਿਗਮ ਦੀ। ਨਗਰ ਨਿਗਮ corporation chairman, member committee, house committee, ਸਫਾਈ ਕਰਮਚਾਰੀ ਕਮੇਟੀ।
ਸੀਵਰੇਜ ਕਮੇਟੀ, ਉਹ ਕਿੱਥੇ ਬਣਦੀ? ਸਰਕਾਰ ਬਣਾਉਂਦੀ ਹੈ, ਨਗਰ ਨਿਗਮ ਆਪ ਥੋੜੀ ਬਣਾ ਦਿੰਦਾ।
ਅੱਛਾ, ਜਿਹੜੇ ਸਰਕਾਰ ਵੱਲੋਂ ਇੱਕ ਜਿਹੜਾ ਕੀਤਾ ਗਿਆ ਕਿ ਡੈਰੀ ਸੰਚਾਲਕ ਜਿੰਨੇ ਨੇ ਉਹ ਗੋਹਾ ਡੰਪ ਦੇ ਵਿੱਚ ਸੁੱਟਣਗੇ, ਉਹਨਾਂ ਨੂੰ ਜਿਹੜਾ ਰੇੜੀਆਂ ਔਰ ਟਰਾਲੀਆਂ ਵਗੈਰਾ ਵੀ ਦਿੱਤੀਆਂ ਗਈਆਂ ਨੇ, ਲੱਗਦਾ ਕਿ ਡੈਰੀ ਮਾਲਕ ਵੀ ਆਪਣਾ ਫਰਜ਼ ਪੂਰੀ ਤਰ੍ਹਾਂ ਨਿਭਾ ਰਿਹਾ ਜਾਂ ਸਰਕਾਰ ਜਾਂ ਕਾਰਪੋਰੇਸ਼ਨ ਸਹੀ ਤਰ੍ਹਾਂ ਨਾਲ ਗੋਹੇ ਦੀ ਜਿਹੜੀ ਢੁਆਈ ਹੈ ਉਹ ਨਹੀਂ ਕਰ ਪਾ ਰਹੀ?
ਡੇਅਰੀ ਵਾਲਿਆਂ ਨੂੰ ਧਮਕਾਇਆ ਜਾ ਰਿਹਾ ਜੀ। ਨਾਮ ਤੇ ਗੰਦੇ ਨਾਲੇ ਦਾ ਲੈ ਲਿਆ ਇਹਨਾਂ ਨੇ ਵੀ ਗੰਦੇ ਨਾਲੇ ਦਾ 240 ਕਰੋੜ ਦਾ ਪ੍ਰੋਜੈਕਟ ਹੈ, ਅੱਜ 750 ਕਰੋੜ ਰੁਪਏ ਕਿੱਦਾਂ ਪਹੁੰਚ ਗਿਆ? ਜੇ ਸਰਕਾਰਾਂ ਪਹਿਲਾਂ ਦੀ ਵੀ ਸਰਕਾਰਾਂ ਸੀ ਜੀ, ਅਸੀਂ ਨਹੀਂ ਕਹਿੰਦੇ, ਹੁਣ ਵੀ ਸਰਕਾਰ ਹੈ। ਜਿਹਨੂੰ 3.5 ਸਾਲ ਹੋ ਗਏ ਸਰਕਾਰ ਨੂੰ, ਕਿੰਨਾ ਕੁ ਨਾਲਾ ਸਾਫ਼ ਹੋ ਗਿਆ? ਕਿੰਨੀ ਕੁ ਡੇਅਰੀਆਂ ਦਾ ਹੱਲ ਕਰਤਾ ਤੁਸੀਂ? ਕੀ ਡੇਅਰੀ ਵਾਲੇ ਟੈਕਸ ਨਹੀਂ ਦਿੰਦੇ ਹੈਗੇ ਆ? ਵੀ ਉਹੀ ਦੁੱਧ ਤੁਸੀਂ ਨਹੀਂ ਪੀਂਦੇ ਹੈਗੇ ਆ? ਵੀ ਇੱਥੇ ਲੋਕਲ ਡੰਪ ਕਿਉਂ ਬਣਾਤਾ? 50 ਫੁੱਟ ਦੀ ਦੂਰੀ ਤੇ ਮੰਦਿਰ ਦੇ ਤੁਸੀਂ ਬਣਾਤਾ, ਆਪਣੇ ਘਰ ਦੇ ਬਾਹਰ ਬਣਾਉਂਦੇ। MLA ਸਾਹਿਬ ਆਪਣੇ ਘਰ ਦੇ ਬਾਹਰ ਬਣਾਉਂਦੇ, ਮੇਅਰ ਸਾਹਿਬ ਦੀ ਕੋਠੀ ਦੇ ਬਾਹਰ ਬਣਾਉਂਦੇ, ਮੇਅਰ ਸਾਹਿਬ ਦੇ ਘਰ ਦੇ ਬਾਹਰ, ਮੇਅਰ ਸਾਹਿਬ ਦੇ ਸਕੂਲ ਦੇ ਬਾਹਰ ਬਣਾਉਂਦੇ, ਉੱਥੇ ਕਿਉਂ ਨਹੀਂ ਬਣਾਇਆ? ਕੀ ਮੰਦਿਰ ਦੇ ਬਾਹਰ ਹੀ ਡੰਪ ਬਣਾਉਣਾ ਸੀ ਇਹਨਾਂ ਨੇ ਵੀ ਮੰਦਿਰ ਦੀ ਮਰਿਆਦਾ ਖਤਮ ਕਰਨ ਵਾਸਤੇ?
ਤੁਸੀਂ ਬਾਰ-ਬਾਰ ਬਾਰ-ਬਾਰ MLA ਸਾਹਿਬ ਨੂੰ ਔਰ ਮੇਅਰ ਨੂੰ ਟਾਰਗੇਟ ਕਰ ਰਹੇ ਹੋ, ਕਾਰਨ ਇਹ ਹੈ ਕਿ ਵਿਸ਼ੇਸ਼ ਸਮੁਦਾਇ ਦੇ ਬਾਰ-ਬਾਰ
ਕਰਾਂਗੇ ਜੀ, ਕਰਾਂਗੇ, ਕਰਾਂਗੇ, ਅਸੀਂ ਕਰਾਂਗੇ ਜੀ, ਕਰਾਂਗੇ। ਜਿਹੜਾ ਸਾਡੇ ਹਿੰਦੂ ਦੀ ਭਾਵਨਾ ਨੂੰ ਠੇਸ ਪਹੁੰਚਾਓਗੇ, ਅਸੀਂ ਟਾਰਗੇਟ ਕਰਾਂਗੇ। MLA ਸਾਹਿਬ ਦਾ ਹਲਕਾ ਜੀ, MLA ਸਾਹਿਬ ਦਾ ਅੱਧਾ ਕਿਲੋਮੀਟਰ ਦੂਰ ਦਫ਼ਤਰ ਹੈ ਜੀ ਇੱਥੋਂ। ਸਾਡੇ MLA ਸਾਹਿਬ ਰੋਜ਼ ਇੱਥੋਂ ਆਉਂਦੇ ਆ, ਜਾਂਦੇ ਹੈਗੇ ਆ, ਉਹ ਮੱਥਾ ਵੀ ਟੇਕ ਕੇ ਜਾਂਦੇ ਆ, ਮਗਰ ਉਹਨਾਂ ਨੂੰ ਦਿਖਦਾ ਵੀ ਅੱਜ ਗੰਦਗੀ ਦਾ ਢੇਰ ਪਿਆ ਹੈਗਾ।
ਕਿਤੇ ਨਹੀਂ ਤੁਹਾਨੂੰ ਕਿਤੇ ਨਹੀਂ ਤੁਹਾਨੂੰ ਕਿਤੇ ਤਾਂ ਨਹੀਂ ਦਿਖਦਾ ਵੀ ਉਹ ਕਿਸੇ ਵਿਸ਼ੇਸ਼ ਸਮੁਦਾਇ ਕੋਲ ਜਾਂਦੇ ਤਾਂ ਉਹ ਹਿੰਦੂ ਵਿਰੋਧੀ ਹੋ ਗਏ?
ਰੋਜ਼ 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 ਸਾਡੇ ਨਹੀਂ ਜੀ, ਅਸੀਂ ਤਾਂ ਨਹੀਂ ਕਹਿੰਦੇ, ਸਭ ਧਰਮ ਬਰਾਬਰ ਹੈ ਜੀ। ਅਸੀਂ ਸਭ ਧਰਮਾਂ ਦਾ ਮਾਣ ਸਤਿਕਾਰ ਕਰਦੇ। ਸਨਾਤਨ ਧਰਮ ਦੇ ਵਿੱਚ ਲਿਖਿਆ ਵੀ ਹਰ ਧਰਮ ਦਾ ਮਾਣ ਸਤਿਕਾਰ ਕਰੋ। ਜਿਹੜਾ ਹਰ ਧਰਮ ਦੇ ਨਾਲ ਖੜਦਾ, ਜਿਹੜਾ ਸਾਡੇ ਮੰਦਿਰ ਦੇ ਨਾਲ ਖੜੂਗਾ, ਅਸੀਂ ਉਹਦਾ ਸਤਿਕਾਰ ਕਰਾਂਗੇ। ਮਾਨਯੋਗ MLA ਸਾਹਿਬ ਨੂੰ ਸਾਡੇ ਵਰਗੇ ਭਰਾਵਾਂ ਨੇ ਵੋਟਾਂ ਪਾ ਕੇ ਜਿਤਾਇਆ ਹੈ, ਤੇ ਕਾਹਦੇ ਵਾਸਤੇ? ਸਮੱਸਿਆਵਾਂ ਹੱਲ ਕਰਨ ਵਾਸਤੇ। ਤੇ ਇਹ ਸਮੱਸਿਆ ਹੱਲ ਨਹੀਂ ਹੁੰਦੀ, ਫਿਰ ਕਿੱਦਾਂ ਹੋਊਗਾ?
ਤੇ ਇਹ ਕ੍ਰੇਨ ਕਿਹਦੇ ਵੱਲੋਂ ਮੰਗਾਈ ਗਈ ਹੈ ਹੁਣ?
ਕ੍ਰੇਨ ਹੁਣ ਸਾਨੂੰ ਨਹੀਂ ਪਤਾ ਵੀ ਤੁਹਾਡਾ, ਮੈਂ ਮੀਡੀਆ ਦਾ ਸਹਿਯੋਗ ਕਰਦਾ ਬਹੁਤ ਬਹੁਤ, ਜਿੰਨੀ ਵੀ ਮੀਡੀਆ ਆਈ ਉਹਨਾਂ ਦਾ ਧੰਨਵਾਦ ਕਰਦਾ। ਕੀ ਪਤਾ ਤੁਹਾਡੇ ਵਰਗੇ ਭਰਾ ਨੇ ਕਿਸੇ ਅਫਸਰ ਨੂੰ ਫੋਨ ਕਰਤਾ ਹੋਣਾ।
ਤਾਂ ਤੁਸੀਂ ਇਹ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਕ੍ਰੇਨ ਆ ਚੁੱਕੀ ਹੈ ਜੋ ਮੰਦਿਰ ਦੇ ਬਿਲਕੁਲ ਸਾਹਮਣੇ ਤੋਂ ਗੋਹੇ ਦੇ ਇਸ ਢੇਰ ਨੂੰ ਹਟਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕ੍ਰੇਨ ਇਸ ਵਕਤ ਆ ਚੁੱਕੀ ਹੈਗੀ ਹੈ, ਮੰਦਿਰ ਦੇ ਸਾਹਮਣੇ ਤੋਂ ਗੋਹੇ ਦਾ ਢੇਰ ਹਟਾਇਆ ਜਾ ਰਿਹਾ ਹੈਗਾ ਔਰ ਬਾਰ-ਬਾਰ ਇਹੀ ਮੰਗ ਕੀਤੀ ਜਾ ਰਹੀ ਸੀ ਮੰਦਿਰ ਵੱਲੋਂ, ਮੰਦਿਰ ਕਮੇਟੀ ਵੱਲੋਂ ਕਿ ਇਸ ਗੋਹੇ ਦੇ ਢੇਰ ਨੂੰ ਜਿਹੜਾ ਹਟਾਇਆ ਜਾਵੇ। ਔਰ ਤੁਸੀਂ ਇਹ ਦੇਖ ਸਕਦੇ ਹੋ ਗੋਹੇ ਦੇ ਇਸ ਢੇਰ ਨੂੰ ਹਟਾਉਣ ਲਈ ਕ੍ਰੇਨ ਪਹੁੰਚ ਚੁੱਕੀ ਹੈ ਔਰ ਇਹ JCB machine ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ ਔਰ ਗੋਹੇ ਦੇ ਢੇਰ ਨੂੰ ਹਟਾ ਰਹੀ ਹੈ। ਲੇਕਿਨ ਲਗਾਤਾਰ ਇਹ ਲੰਬਾ ਧਰਨਾ ਜਿਹੜਾ ਇਹ ਚੱਲਦਾ ਹੋਇਆ ਦਿਖਾਈ ਦੇ ਰਿਹਾ, ਕ੍ਰੇਨ ਜਿਹੜੀ ਹੈਗੀ ਹੈ ਲੱਗੀ ਹੋਈ ਹੈ।
ਔਰ ਇੱਥੋਂ ਗੋਹਾ ਹਟਾ ਕੇ ਸੜਕ ਤੇ ਫਿਲਹਾਲ ਇਸ JCB machine ਵੱਲੋਂ ਸਾਈਡ ਤੇ ਫੈਲਾਇਆ ਜਾ ਰਿਹਾ, ਲੇਕਿਨ ਕੀ ਕਿਸੇ ਡੰਪ ਤੇ ਇਹਨੂੰ ਸਿੱਟਿਆ ਜਾਏਗਾ? ਤੁਹਾਨੂੰ ਇਹ ਦਿਖਾ ਦਿੰਦੇ ਹਾਂ ਕਿ ਥੋੜੀ ਦੂਰ ਮੰਦਿਰ ਤੋਂ ਪੈਦਲ ਚੰਦ ਕਦਮਾਂ ਦੀ ਦੂਰੀ ਦੇ ਉੱਤੇ ਤੁਸੀਂ ਇਹ ਢੇਰ ਦੇਖ ਸਕਦੇ ਹੈਗੇ ਹੋ। ਇਹ ਉਹ ਢੇਰ ਜਿਹੜਾ ਇੱਥੇ ਲੱਗਿਆ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ ਮਿੱਟੀ ਦਾ, ਇਹ ਸਾਰਾ ਜਿਹੜਾ ਹੈਗਾ ਗੋਹਾ ਔਰ ਗੰਦਗੀ ਦਾ ਢੇਰ ਹੈ। ਇਹ ਸਾਰਾ ਗੋਹਾ ਔਰ ਗੰਦਗੀ ਦਾ ਢੇਰ ਇਸ ਜਗ੍ਹਾ ਤੇ, ਯਾਨੀ ਕਿ ਮੰਦਿਰ ਤੋਂ ਚੰਦ ਕਦਮਾਂ ਦੀ ਦੂਰੀ ਤੇ ਲਿਆ ਕੇ ਇਕੱਠਾ ਕਰ ਦਿੱਤਾ ਗਿਆ। ਇਸ ਵਕਤ ਜਿਸ ਜਗ੍ਹਾ ਤੇ ਮੈਂ ਖੜਾ, ਇੱਥੇ ਸੁਵਿਧਾ ਕੇਂਦਰ ਹੈਗਾ, ਸੇਵਾ ਕੇਂਦਰ ਹੈਗਾ ਔਰ ਇਹਦੇ ਬਿਲਕੁਲ ਪਿੱਛੇ ਤੁਸੀਂ ਇਹ ਦੇਖ ਸਕਦੇ ਹੋ ਕਿ ਗੋਹੇ ਦਾ ਢੇਰ ਲਗਾ ਦਿੱਤਾ ਗਿਆ ਹੈਗਾ। ਇਸ ਵਕਤ ਮੇਰੇ ਪੈਰਾਂ ਦੇ ਨੀਚੇ ਵੀ ਗੋਹੇ ਦਾ ਢੇਰ ਹੈ ਔਰ ਮੰਦਿਰ ਤੋਂ ਚੰਦ ਕਦਮ ਮੈਂ ਚੱਲ ਕੇ ਆਇਆ ਔਰ ਇਹ ਗੋਹੇ ਦਾ ਢੇਰ ਤੁਹਾਨੂੰ ਦਿਖਾਈ ਦਿੱਤਾ। ਔਰ ਤਸਵੀਰਾਂ ਦੇ ਵਿੱਚ ਤੁਸੀਂ ਇਹ ਦੇਖੋ ਕਿ ਪੂਰੀ ਸੜਕ ਦੇ ਉੱਤੇ ਗੋਹੇ ਦਾ ਢੇਰ ਲੱਗਿਆ ਹੈ। ਜਿਸ ਤਰ੍ਹਾਂ ਮੰਦਿਰ ਕਮੇਟੀ ਦੇ ਮੈਂਬਰਾਂ ਵੱਲੋਂ ਨਾਰਾ ਲਗਾਇਆ ਜਾ ਰਿਹਾ ਹੈ ਕਿ ਗੋਹੇ ਦਾ ਢੇਰ ਔਰ ਸਰਕਾਰ ਇਹਦੀ ਜ਼ਿੰਮੇਵਾਰ ਹੈ, ਔਰ ਉਸੀ ਚੀਜ਼ ਨੂੰ ਲੈ ਕੇ ਇੱਥੇ ਤਸਵੀਰ ਵੀ ਉਹੀ ਦਿਖਾਈ ਦੇ ਰਹੀ ਹੈ ਕਿ ਪੂਰੀ ਤਰ੍ਹਾਂ ਨਾਲ ਗੋਹਾ ਖਿਲਰਿਆ ਹੋਇਆ ਹੈ, ਸੜਕ ਦੇ ਉੱਤੇ ਗੋਹੇ ਦੇ ਢੇਰ ਲੱਗੇ ਹੋਏ ਨੇ, ਲੇਕਿਨ ਸਵਾਲ ਪੁੱਛਣ ਵਾਲਾ ਕੋਈ ਵੀ ਨਹੀਂ ਹੈ। ਔਰ ਪ੍ਰਸ਼ਾਸਨ, ਮੀਡੀਆ ਇਕੱਠੀ ਹੋਈ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਜਾਗਿਆ ਜਾਂ ਫਿਰ ਨਗਰ ਨਿਗਮ ਦੇ ਅਧਿਕਾਰੀ ਜਾਗੇ ਜਾਂ ਫਿਰ ਵਿਧਾਇਕ ਔਰ ਮੇਅਰ ਕਿ JCB machine ਭੇਜ ਦਿੱਤੀ ਹੈ ਔਰ JCB machine ਦੇ ਨਾਲ ਗੋਹੇ ਨੂੰ ਆਰਜੀ ਤੌਰ ਤੇ ਸਾਈਡ ਤੇ ਕੀਤਾ ਜਾ ਰਿਹਾ ਔਰ ਮੰਦਿਰ ਤੋਂ ਚੰਦ ਕਦਮਾਂ ਦੀ ਦੂਰੀ ਤੇ ਇੱਕ ਢੇਰ ਜਿਹੜਾ ਉੱਥੇ ਲਗਾਇਆ ਗਿਆ, ਡੰਪ ਬਣਾਇਆ ਗਿਆ, ਉਸ ਜਗ੍ਹਾ ਤੇ ਸਿੱਟਿਆ ਜਾ ਰਿਹਾ। ਇੱਕ ਵਾਰ ਫੇਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ ਸੜਕ ਦੀਆਂ, ਤਾਜਪੁਰ ਰੋਡ ਦੀਆਂ, ਜਿੱਥੇ ਪੂਰਾ ਹੀ ਤਰ੍ਹਾਂ ਨਾਲ ਲੰਬਾ ਜਾਮ ਲੱਗਿਆ ਹੋਇਆ, ਲੋਕ ਪਰੇਸ਼ਾਨ ਹੋ ਰਹੇ ਨੇ। ਲੇਕਿਨ ਮੰਦਿਰ ਕਮੇਟੀ ਦਾ ਵੀ ਕਹਿਣਾ ਸਹੀ ਹੈ ਕਿ ਗੋਹੇ ਦੇ ਢੇਰ ਮੰਦਿਰ ਦੇ ਸਾਹਮਣੇ ਨਹੀਂ ਹੋਣੇ ਚਾਹੀਦੇ, ਆਸਥਾ ਦੇ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ JCB machine ਇੱਥੇ ਆ ਚੁੱਕੀ ਹੈ। ਫਿਲਹਾਲ ਗੋਹਾ ਇੱਕ ਸਾਈਡ ਤੇ ਇਕੱਠਾ ਕੀਤਾ ਜਾ ਰਿਹਾ ਹੈ। ਧਰਨਾ ਲਗਾਤਾਰ ਜਾਰੀ ਹੈ। ਧਰਨੇ ਦੇ ਦਬਾਅ ਨੂੰ ਕਹਿ ਲਓ, ਮੀਡੀਆ ਦੇ ਪਹੁੰਚਣ ਨਾਲ ਕਹਿ ਲਓ ਕਿ ਫਿਲਹਾਲ ਮੰਦਿਰ ਦੇ ਦਰਵਾਜ਼ੇ ਦੇ ਮੂਹਰੋਂ ਗੋਹੇ ਦੇ ਢੇਰ ਦੀ ਸਫਾਈ ਕੀਤੀ ਜਾ ਰਹੀ ਹੈ। JCB machine ਚੱਲ ਰਹੀ ਹੈ ਔਰ ਦੂਜੇ ਪਾਸੇ ਸੜਕ ਤੇ ਲੋਕ ਆਵਾਜਾਈ ਦੇ ਵਿੱਚ ਪਰੇਸ਼ਾਨ ਨੇ। ਇੱਕ ਸੜਕ ਚੱਲ ਰਹੀ ਹੈ ਲੇਕਿਨ ਕੰਮਾਂ ਕਾਰਾਂ ਤੋਂ ਵਾਪਸ ਆ ਰਹੇ ਲੋਕ ਪਰੇਸ਼ਾਨ ਨੇ। ਦੇਖਣਾ ਹੋਏਗਾ ਕਿ ਮੰਦਿਰ ਦੇ ਕਮੇਟੀ ਦੇ ਮੈਂਬਰਾਂ ਵੱਲੋਂ ਇਹ ਧਰਨਾ ਕਿੰਨਾ ਕੁ ਸਫਲ ਰਹਿੰਦਾ ਹੈ ਔਰ ਫਿਲਹਾਲ ਕੀ ਆਰਜ਼ੀ ਤੌਰ ਤੇ ਦਾ ਹੱਲ ਕੀਤਾ ਜਾਂਦਾ ਹੈ ਜਾਂ ਫਿਰ ਮੰਦਿਰ ਕਮੇਟੀ ਦੀ ਇਹ ਮੰਗ ਪੱਕੇ ਤੌਰ ਤੇ ਹੱਲ ਕੀਤੀ ਜਾਂਦੀ ਹੈ। Ludhiana ਤੋਂ ਕੈਮਰਾ ਪਰਸਨ ਐਮੀ ਦੇ ਨਾਲ ਕਮਲ ਕਪੂਰ, Ludhiana Live.